ਹਰਿਆਵਲ ਪੰਜਾਬ ਦੇ ਵੱਲੋਂ ਇੱਕ ਰੁੱਖ ਦੇਸ਼ ਕੇ ਨਾਮ ਅਭਿਆਨ ਦੀ ਸ਼ੁਰੂਆਤ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਭਰ ਦੇ ਵਿੱਚ ਇਸ ਮੁਹਿੰਮ ਦਾ ਐਲਾਨ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਬਟਾਲਾ ਦੇ ਵਿੱਚ ਹਰਿਆਵਲ ਪੰਜਾਬ ਵੱਲੋਂ ਜ਼ਿਲ੍ਹਾ ਭਰ ਦੀਆਂ ਵੱਖ-ਵੱਖ ਐਨਜੀਓਜ਼, ਧਾਰਮਿਕ ਸੰਗਠਨਾਂ ਨਾਲ ਇੱਕ ਸੈਮੀਨਾਰ ਰਾਹੀਂ ਮੀਟਿੰਗ ਕੀਤੀ ਗਈ ਹੈ। ਉਥੇ ਇਸ ਸੈਮੀਨਾਰ ਦੇ ਪ੍ਰਬੰਧਕਾਂ ਅਤੇ ਇਸ ਵਿੱਚ ਸ਼ਾਮਲ ਸਮਾਜ ਸੇਵੀ ਸੰਸਥਾਵਾਂ ਦੇ ਮੈਂਬਰਾਂ ਨੇ ਦੱਸਿਆ, ਇਸ ਮੀਟਿੰਗ ਦਾ ਮਕਸਦ ਪੂਰੇ ਦੇਸ਼ ਨੂੰ ਹਰਾ ਭਰਾ ਬਣਾਉਣਾ ਹੈ।
ਕੀ ਨਾਮ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ। ਤੇ ਮੈਂ
ਜੀ ਅੱਜ ਅੱਜ ਦੇ ਫੰਕਸ਼ਨ ਬਾਰੇ ਦੱਸੋ।
ਹਾਂਜੀ, ਅੱਜ ਹਰਿਆਵਲ ਪੰਜਾਬ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ, ਅ, ਏਕ ਪੇੜ ਦੇਸ਼ ਕੇ ਨਾਮ। ਜਿਹੜਾ ਸਾਡਾ ਵਾਤਾਵਰਨ ਦਾ ਜਿਹੜਾ ਇੰਬੈਲੈਂਸ ਹੋਣਾ, ਸਾਡਾ ਜਿਹੜਾ ਪੋਲਿਊਸ਼ਨ ਦਾ ਵਧਣਾ, ਉਹਦੇ ਪਿੱਛੇ ਕਾਰਨ ਇਹੀ ਹੈ ਕਿ ਸਾਡਾ ਜਿਹੜਾ ਨਾ ਫੋਰੈਸਟ ਕਵਰ ਜਿਹੜਾ ਵਾ ਨਾ ਬਹੁਤ ਘਟ ਗਿਆ ਹੈ। ਜਿਹੜੇ ਸਰਕਾਰੀ ਅੰਕੜੇ ਉਹ ਤਾਂ ਦੱਸ ਰਹੇ ਨੇ ਸੱਤ ਪਰਸੈਂਟ ਰਹਿ ਗਿਆ ਵਾ, ਜਦਕਿ ਗੈਰ ਸਰਕਾਰੀ ਅੰਕੜੇ ਜਿਹੜੇ ਉਹ ਤਿੰਨ ਚਾਰ ਪਰਸੈਂਟ ਪੰਜਾਬ ਦੇ ਵਿੱਚ ਫੋਰੈਸਟ ਕਵਰ ਹੈ ਔਰ ਇਹ ਬਹੁਤ ਘਾਤਕ ਸਥਿਤੀ ਬਣਦੀ ਜਾ ਰਹੀ ਹੈ, ਜਦਕਿ ਸਾਨੂੰ ਜਿਹੜਾ ਵਾ ਨਾ ਸਾਡੇ ਫੋਰੈਸਟ ਕਵਰ ਜਿਹੜਾ ਉਹ ਤੇਤੀ ਪਰਸੈਂਟ ਚਾਹੀਦਾ ਹੁੰਦਾ ਹੈ ਔਰ ਉਹਦੇ ਉਹਨੂੰ ਪੂਰਾ ਕਰਨ ਵਾਸਤੇ ਤੇ ਹਰਿਆਵਲ ਪੰਜਾਬ ਵੱਲੋਂ ਅਸੀਂ ਸਾਰੇ ਮਿਲ ਕਰਕੇ, ਜਿੰਨੀਆਂ ਕੋਈ ਐਨਜੀਓਜ਼ ਹੈਗੀਆਂ ਨੇ, ਧਾਰਮਿਕ ਸੰਸਥਾਨ ਹੈਗੇ ਨੇ, ਸਾਰੇ ਮਿਲ ਕਰਕੇ ਇਸ ਕੰਮ ਨੂੰ ਕਰਾਂਗੇ।
ਅੱਜ ਹਰਿਆਵਲ ਪੰਜਾਬ ਦਾ ਸਬੰਧ ਵਿੱਚ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਹੈ ਉਲੀਕਿਆ ਜਾ ਰਿਹਾ। ਕੁਦਰਤ ਨੂੰ, ਵਾਤਾਵਰਨ ਨੂੰ ਸਾਂਭਣ ਵਾਸਤੇ ਇੱਕ ਰੁੱਖ ਦੇਸ਼ ਦੇ ਨਾਂ ਜਿਹੜਾ ਹੈ ਸਾਰਿਆਂ ਮਨੁੱਖਾਂ ਦਾ ਫਰਜ਼ ਹੈ। ਤੁਸੀਂ ਸਾਰਿਆਂ ਨੇ ਵੇਖਿਆ ਹੋਵੇਗਾ ਕੋਵਿਡ ਵਿੱਚ ਕੀ ਹਾਲ ਹੋਇਆ ਸੀ, ਜਿਹੜੀ ਇੱਕ ਆਕਸੀਜਨ ਵਾਸਤੇ ਲੋਕੀ ਦਰ-ਦਰ ਭਟਕ ਰਹੇ ਸਨ ਤੇ ਦ- ਆਕਸੀਜਨ ਦਾ ਸਰੋਤ ਜਿਹੜਾ ਉਹ ਦਰਖਤ ਹੀ ਨੇ ਤੇ ਦਰਖਤਾਂ ਦੀ ਸੰਖਿਆ ਬਹੁਤ ਘਟ ਗਈ ਹੈ। ਸਾਡੇ ਜਨਮ ਤੋਂ ਲੈ ਕੇ ਮਰਨ ਤੱਕ ਸਾਡੇ ਰੀਤੀ ਰਿਵਾਜਾਂ ਦੇ ਵਿੱਚ ਰੁੱਖਾਂ ਦਾ ਬਹੁਤ ਮਹੱਤਵ ਹੈ ਸੰਸਕਾਰ ਕਰਨ ਵਾਸਤੇ, ਤੇ ਜਨਮ ਵੇਲੇ ਤੁਸੀਂ ਵੇਖਿਆ ਹੈ ਕਿ ਬੂਹਿਆਂ ਦੇ ਉੱਤੇ ਵੀ ਜਿਹੜਾ ਹੈ ਰਸਮਾਂ ਦੇ ਤੌਰ ਤੇ ਉਹ, ਤੇ ਵਿਆਹਾਂ ਤੇ ਵੀ ਰਸਮਾਂ ਦੇ ਤੌਰ ਤੇ ਲੱਕੜ ਕੰਮ ਆਉਂਦੀ ਹੈ। ਤੇ ਆਓ ਸਾਰੇ ਰਲ ਕੇ ਜਿਹੜਾ ਹੈ ਆਪਣੇ ਵਾਸਤੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੱਧ ਤੋਂ ਵੱਧ ਦਰਖਤ ਲਾ ਕੇ ਤੇ ਵਾਤਾਵਰਨ ਦੀ ਸੰਭਾਲ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.